ਸੋਹਲੇ ਨਾਮ ਗਗਨਦੀਪ ਕੋਰ ਮੇਰਾ ਬੇਟਾ ਸਹਿਜਵੀਰ ਨੂੰ ਸਾਲ ਦਾ ਤੇ ਵੀ ਹਸਬੈਂਡ ਦੀ ਜੌਸਾ ਬੇਨਾ ਡੈਟੋ ਗੀ ਉਹਨਾਂ ਨੂੰ ਸਾਈਕ ਕਰ ਦੇਗੀ ਉਹਨਾਂ ਦੇ ਬੈਂਕ ਦਾ ਲੋਨ ਹੈਗਾ ਤੇ ਇਸ ਕਰਕੇ ਉਹ ਫੇਰ ਹੀ ਕਰ ਸਕਦੇ ਤੇ ਯਾਦ ਬੈਂਕ ਉਹਨਾਂ ਨੇ ਕਰਜਾ ਸੀ ਕ ਮੇਰੇ ਫਾਇਦਾ ਨਾ ਲਿਆ ਤੇ ਉਹਨ ਬੈਂਕ ਵਾਲੇ ਹੋਰ ਨੂੰ ਉਹਨੂੰ ਬੰਦ ਕਰ ਦਿੰਦੇ ਯਾ ਮੇ ਬੱਚੇ ਨਹੀਂ ਸਕੇ ਤੇ ਮੇ ਜਾਵਾਂ ਸਾਨੂੰ ਸਭ ਪੇ ਕਾਉਂ ਕਿਨੇ ਕਰਨ ਸਾਰੇ ਕਾਜੀ ਕੋਈ ਆਦਮੀ ਨਹੀਂ ਹੈਗਾ ਮੈਂ ਮੇਰਾ ਬੱਚਾ ਮੈਂ ਮਦਦ ਹੀ ਲਾਣੇ ਦੋ ਨਾ ਸਰ 10 ਲੱਖ ਸੀ ਅੱਤੋਂ 16 ਲੱਖ ਕਿਨਾਂ ਨੇ ਕੀਤਾ ਕੀ ਜੈਨ ਨਾ ਰਗ ਦੇ ਕਿ ਇਹ ਕਰਦਾ ਮੇਰਾ ਨਹੀਂਗਾ ਮੇਰੇ ਪੌਦੇ ਨਾਦਾਈਗਾ ਕਿ ਮੇਰਾ ਬੱਚੇ ਦਾ ਮੇਰਾ ਕੋਈ ਕੋਸੋਨੀਆ ਕਹਿੰਦੇ ਵੀ ਸਾਨੂੰ ਇੱਥੇ ਰਹਿਣ ਦਿੱਤਾ ਜਾ ਬਸ ਨੇ ਹੋਰ ਕੋਈ ਨਹੀਂ ਬੰਦਾ ਵੀ ਗਿਆ ਮੇਰਾ ਪੁੱਤ ਵੀ ਗਿਆ ਮੈਂ ਕਿੱਥੇ ਜਾਵਾਂ ਹੁਣ ਮੈਂ ਮਰ ਜਾਣਾ ਨਹੀਂ ਮੈਨੂੰ ਕੋਈ ਬਾਤ ਨਹੀਂ ਆਉਂਦੀ ਹਾਂ ਮੈਂ ਜੀਵਨ ਮੈਂ ਚੱਲ ਜਾਣਾ ਕਿਤੇ ਮੈਂ ਖਾ ਲੈਣਾ ਕੁਝ ਮੈਂ ਮਰ ਜਾਣਾ ਵਾ ਮੈਂ ਇਹੋ ਜਿਹਾ ਘਰ ਛੱਡ ਕੇ ਮੈਨੂੰ ਲੱਭਣਾ ਨਹੀਂ ਕੁਝ ਮੇਰੇ ਬੰਦੇ ਨੇ ਬਿਲਡਿੰਗ ਪਾਈ ਸੀ ਮੇਰੇ ਰਾਂ ਨੂੰ ਮੈਂ ਕਿਤੇ ਜਾਣਾ ਹੁਣ ਇਹ ਕੋਠੀ ਦੇ ਨਾ ਲੋਣੀ ਬੈਂਕ ਤੋਂ ਲਿਆ ਇਹਨਾਂ ਨੇ ਹਉ ਸਿਗਰੀ ਵਗਾਈ ਮੋਹਨ ਦੇ ਅੱਗੇ ਪਲਾਟ ਕੋਠੀ ਪਾਈ ਆ ਉਹ ਬੈਂਕ ਤੋਂ ਜਨਾ ਅਦਾ ਨਹੀਂ ਕੀਤੀ ਤੇ ਮਾਜੇ ਦੂਸਰੇ ਜ਼ਮਾਨ ਸਾਹਿਬ ਇਹਨਾਂ ਨੂੰ ਆਡਰ ਹੋਇਆ ਜਿਗਜਨ ਆ ਦੇ ਬੈਂਕ ਵਾਲੇ ਨੂੰ ਇਹ ਆਰਡਰ ਹੋਇਆ 18 ਤਿੰਨ ਦਿਨ ਹੋ ਗਿਆ ਚਾਹੀਏ 6 ਮਹੀਨੇ ਹੋ ਗਏ ਆ ਆਰਡਰ ਨੂੰ ਤੇ ਉਹਨਾਂ ਨੇ ਬੈਂਕ ਵਾਲਿਆਂ ਨਾਲ ਅੱਧੀ ਕਾਰਵਾਈ ਕਰਨੀ ਆ ਉਹਨਾਂ ਨੂੰ ਪੋਜੈਸ਼ਨ ਦੇ ਆ ਪੀਸਫੁਲੀ ਤੇ ਗਗਨਦੀਪ ਕੋਲ ਆ ਲੀਗਲ ਓਰ ਹੋਰੀ ਵਾਈਫਲੀ ਓਰ ਜਗਦੀਪ ਸਿੰਘ ਦੇ ਤੇ ਬਾਰੋ ਪੁਸ਼ਪਾ ਖਣੀਏ ਜਿਹਨਾਂ ਨੇ ਲਿਆਵਾ ਪਰ ਹੁਣ ਸਾਢੇ 16 ਲੱਖ ਰੁਪਏ ਅਸਲ ਪੈਂਡਿੰਗ ਹੈ ਜੀ ਉਹਨਾਂ ਦੇ ਦੇਖੋ ਜੀ ਨਾ ਨਰਸਿਟਾ ਦੇ ਦਿਨ ਪਹਿਲਾਂ ਇੰਤਜ਼ਾਮ ਕਰ ਲੈਣ ਜਿੱਥੇ ਜਾਣਾ ਸੀ। ਸੂ ਪ੍ਰੋਪਰ ਕਾਰੋਈ ਹੋਣ ਤੇ ਬਾਅਦ ਵਿੱਚ 6 ਮਹੀਨੇ ਹੋ ਗਏਗਾ। ਤੇ 6 ਮਹੀਨੇ ਬਾਅਦ ਨੂੰ ਕੋਈ ਹੈਗਾ ਹੀ ਬੈਂਕ ਨਾਲ ਸੈਟਲਮੈਂਟ ਕਰ ਲੈਂਦੇ ਪੈਸੇ ਦੇ ਦਿੰਦੇ ਤੇ ਨਾਲ ایڈਜਸਟਮੈਂਟ ਹੋ ਜਾਂਦੀ।